ਦੇਖੋ, ਜਿਸ ਤਰੀਕੇ ਦੇ ਨਾਲ ਦੁਨੀਆ ਦੇ ਸਭ ਤੋਂ ਲੰਮੀ ਉਮਰ ਦੇ ਦੌੜਾਕ ਇੱਕ ਸੌ ਚੌਦਾਂ ਸਾਲਾ ਫੌਜਾ ਸਿੰਘ ਅੱਜ ਆਪਣੀ ਆਖਰੀ ਰੇਸ ਦੇ ਲਈ ਰਵਾਨਾ ਹੋਣਗੇ ਔਰ ਇਹ ਰੇਸ ਉਹਨਾਂ ਦੀ ਉਹਨਾਂ ਦੇ ਘਰ ਤੋਂ ਅੰਤਿਮ ਯਾਤਰਾ ਦੇ ਵੱਲ ਹੋਏਗੀ।
ਜੀ
ਮੇਰੇ ਪਿੱਛੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਜਿਹੜਾ ਇਹ ਵਹੀਕਲ ਹੈਗਾ, ਇਹ ਵਹੀਕਲ ਫੁੱਲਾਂ ਦੇ ਨਾਲ ਸਜਾਇਆ ਗਿਆ ਹੈਗਾ, ਜੋ ਅੰਤਿਮ ਯਾਤਰਾ ਦੇ ਲਈ ਫੌਜਾ ਸਿੰਘ ਨੂੰ ਲੈ ਕੇ ਨਿਕਲੇਗਾ ਔਰ ਤਕਰੀਬਨ ਬਾਰਾਂ ਇੱਕ ਵਜੇ ਦਾ ਸਮਾਂ ਜਿਹੜਾ ਉਹ ਰਹੇਗਾ, ਯਾਨੀ ਕਿ ਹੁਣ ਤੋਂ ਲਗਭਗ ਦੋ ਤੋਂ ਢਾਈ ਘੰਟੇ ਬਾਅਦ ਜਿਹੜਾ ਇਸੇ ਜਗ੍ਹਾ ਦੇ ਉੱਪਰ, ਕਿਉਂਕਿ ਜਿਸ ਜਗ੍ਹਾ ਦੇ ਉੱਪਰ ਮੈਂ ਖੜਾ ਹੋਇਆਗਾ ਇਹ ਫੌਜਾ ਸਿੰਘ ਦਾ ਜੱਦੀ ਘਰ ਹੈਗਾ। ਉਸ ਦਿਨ ਵੀ ਫੌਜਾ ਸਿੰਘ ਇਸੇ ਘਰ ਤੋਂ ਖਾਣਾ ਖਾ ਕੇ, ਜਿਹੜਾ ਦੱਸਿਆ ਜਾਂਦਾ ਕਿ ਨਜ਼ਦੀਕ ਇੱਕ ਢਾਬਾ ਉਹਨਾਂ ਦੇ ਵੱਲੋਂ ਲਿਆ ਹੋਇਆ ਸੀਗਾ, ਉਸ ਢਾਬੇ ਵੱਲ ਜਾ ਰਹੇ ਸੀਗੇ ਔਰ ਕੁਝ ਹੀ ਮੀਟਰ ਦੀ ਦੂਰੀ ਦੇ ਉੱਪਰ ਹਾਈਵੇ ਹੈਗਾ, ਜਿਸ ਹਾਈਵੇ ਦੇ ਉੱਪਰ ਜਾ ਕੇ ਇਹ ਐਕਸੀਡੈਂਟ ਹੈ ਜਿਹੜਾ ਉਹ ਹੋ ਜਾਂਦਾ, ਜਿਸ ਦੇ ਵਿੱਚ ਅਸੀਂ ਉਸ ਮਹਾਨ ਉਮਰ ਦਰਾਜ਼ ਦੌੜਾਕ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਖੋ ਦਿੰਦੇ ਆਂਗੇ। ਇਸ ਪਾਸੇ ਤੁਸੀਂ ਦੇਖੋਗੇ ਔਰ ਦੂਸਰੇ ਪਾਸੇ ਦੀ ਤਸਵੀਰ ਤੁਹਾਨੂੰ ਦਿਖਾ ਦਈਏ ਤਾਂ ਫੌਜਾ ਸਿੰਘ ਦੀ ਜਿਹੜੀ ਮ੍ਰਿਤਕ ਦੇਹ ਹੈਗੀ ਉਹ ਅੱਜ ਅੰਤਿਮ ਦਰਸ਼ਨਾਂ ਦੇ ਲਈ ਰੱਖੀ ਗਈ ਹੈਗੀ। ਠੀਕ ਦੋ ਤੋਂ ਢਾਈ ਘੰਟੇ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਉਹਨਾਂ ਦੇ ਨਾਲ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜਿਹੜੇ ਉਹ ਅੰਤਿਮ ਦਰਸ਼ਨਾਂ ਦੇ ਲਈ ਔਰ ਜਿਹੜੀ ਸ਼ਰਧਾ ਦੇ ਫੁੱਲ ਨੇ ਉਹ ਉਹਨਾਂ ਦੇ ਵੱਲੋਂ ਭੇਟ ਕੀਤੇ ਜਾਣਗੇ। ਤਾਂ ਫੌਜਾ ਸਿੰਘ ਜਿਹੜੇ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਤੋਂ ਜੁਲਾਈ ਚੌਦਾਂ ਦੋ ਹਜ਼ਾਰ ਪੱਚੀ ਤੱਕ ਦੀ ਜਿਹੜੀ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਔਰ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਦੇ ਪਿੰਡ ਵਾਸੀ ਨੇ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਜਿਹੜਾ ਇਸ ਅੰਤਿਮ ਯਾਤਰਾ ਦੇ ਸਮੇਂ ਉਹਨਾਂ ਦੇ ਜਿਹੜੇ ਦਰਸ਼ਨ ਕਰਨ ਦੇ ਲਈ ਪਹੁੰਚ ਰਹੇ ਨੇ ਔਰ ਠੀਕ ਡੇਢ ਤੋਂ ਦੋ ਘੰਟੇ ਦਾ ਇੰਤਜ਼ਾਰ ਰਹੇਗਾ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਇਸ ਦੇ ਨਾਲ ਪੰਜਾਬ ਦੇ ਗਵਰਨਰ, ਤਾਂ ਪੰਜਾਬ ਦੀਆਂ ਉਹ ਵੱਡੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਕਹਿ ਲਈਏ ਕਿ ਪੰਜਾਬ ਦਾ ਨਾਮ ਰੌਸ਼ਨ ਕੀਤਾ, ਉਹਨਾਂ ਦੇ ਵਿੱਚੋਂ ਸਰਦਾਰ ਫੌਜਾ ਸਿੰਘ ਦਾ ਨਾਮ ਸਭ ਤੋਂ ਅੱਵਲ ਆਉਂਦਾ ਹੈ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜੇ ਫੌਜਾ ਸਿੰਘ ਸੀਗੇ ਉਹ ਦੌੜ ਛੱਡ ਚੁੱਕੇ ਸੀਗੇ, ਪਰ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਦੌੜਨਾ ਔਰ ਦੂਸਰਾ ਜਦੋਂ ਕਿਸੇ ਵੀ ਚੈਰਿਟੀ ਦੇ ਲਈ, ਕਿਸੇ ਵੀ ਸਮਾਜਿਕ ਭਲਾਈ ਦਾ ਕੰਮ ਹੁੰਦਾ ਸੀ ਤਾਂ ਉਹਨਾਂ ਦੇ ਵੱਲੋਂ ਜਿਹੜੀ ਇਹ ਦੌੜ ਸੀ ਉਹ ਦੌੜੀ ਜਾਂਦੀ ਸੀ, ਪਰ ਪ੍ਰੋਫੈਸ਼ਨਲੀ ਤੌਰ ਤੇ ਜਿਹੜੀ ਉਹਨਾਂ ਦੀ ਦੌੜ ਸੀ ਉਹਨਾਂ ਦੇ ਵੱਲੋਂ ਬੰਦ ਕਰ ਦਿੱਤੀ ਗਈ ਸੀ। ਔਰ ਉਸ ਤੋਂ ਬਾਅਦ ਜੇਕਰ ਅਸੀਂ ਇਹ ਤਸਵੀਰਾਂ ਤੁਸੀਂ ਦੇਖੋਗੇ ਤਾਂ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਨਜ਼ਰ ਆਉਣਗੀਆਂ। ਔਰ ਭੋਗਲ ਜਿਹੜੇ ਇਸੇ ਪਿੰਡ ਦੇ ਨੇ, ਜਰਨਲਿਸਟ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ, ਤੁਹਾਡੇ ਪਿੰਡ ਦੇ ਰਹਿਣ ਵਾਲੇ ਸੀ, ਕਿਉਂਕਿ ਤੁਸੀਂ ਜਰਨਲਿਜ਼ਮ ਨੂੰ ਵੀ ਦੇਖਦੇ ਹੋ ਔਰ ਦੂਸਰੇ ਪਾਸੇ ਫੌਜਾ ਸਿੰਘ ਦੀ ਜੇਕਰ ਅੰਤਿਮ ਯਾਤਰਾ ਨੂੰ ਦੇਖਿਆ ਜਾਵੇ, ਪਿੰਡ ਦੇ ਲਈ ਕਿੱਡਾ ਕੁ ਵੱਡਾ ਇੱਕ ਘਾਟਾ ਸੀ ਕਹਿ ਸਕਦੇ ਹੋ?
ਅ, ਭਾਜੀ, ਅ, ਪਿੰਡ ਲਈ ਤਾਂ ਘਾਟਾ ਹੈਗਾ ਆ, ਸਾਡਾ ਨਿੱਜੀ ਘਾਟਾ ਬਹੁਤ ਹੋ ਗਿਆ। ਅ, ਮੈਨੂੰ ਆਖਰੀ ਗੱਲ ਯਾਦ ਆ ਉਹਨਾਂ ਦੀ। ਮੇਰਾ ਅਕਸਰ ਇਹ ਹੁੰਦਾ ਸੀਗਾ ਕਿ ਇੱਥੋਂ ਦੀ ਲੰਘਦੇ ਹੁੰਦੇ ਸੀਗੇ ਤੇ ਮੈਂ ਜਿੰਨੀ ਵਾਰ ਵੀ ਲੰਘਣਾ, ਮੈਂ ਗੱਡੀ ਰੋਕ ਲੈਂਦਾ ਹੁੰਦਾ ਸੀਗਾ। ਆਖਰੀ ਵਾਰ ਉਹਨਾਂ ਦੇ ਬੋਲ ਇਹ ਸੀਗੇ ਕਿ ਮੈਂ ਕਿਹਾ ਸਿਹਤ ਕਿੱਦਾਂ ਤੁਹਾਡੀ? ਤੇ ਕਹਿੰਦੇ ਪਤਾ ਨਹੀਂ ਪੁੱਤ ਅਗਲੀ ਵਾਰ ਮਿਲਣਾ ਕਿ ਨਹੀਂ ਮਿਲਣਾ। ਤੇ ਉਹ ਗੱਲ ਹੁਣ ਵੀ ਯਾਦ ਆ ਰਹੀ ਹੈ ਬਾਰ-ਬਾਰ। ਮੇਰੇ ਦਾਦਾ ਜੀ ਦੇ ਹਾਣੀ ਸੀਗੇ, ਤਾਂ ਇਸ ਕਰਕੇ ਸਾਡਾ ਨਿੱਜੀ ਬੜਾ ਪਿਆਰ ਸੀਗਾ ਤੇ ਜਿੰਨੀ ਵਾਰ ਵੀ ਮਿਲ ਜਿੰਨੀ ਵਾਰ ਵੀ ਮਿਲਣਾ ਬੜੇ ਪਿਆਰ ਨਾਲ ਮਿਲਦੇ ਸੀਗੇ। ਹੁਣ ਇਹ ਸੀਗਾ ਕਿ ਉਮਰ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਸਿਹਤ ਤੇ ਯਾਦਾਸ਼ਤ ਜਿਹੜੀ ਸੀਗੀ ਉਹ ਕਾਫੀ ਨਾਜ਼ੁਕ ਹੋ ਚੁੱਕੀ ਸੀਗੀ, ਪਰ ਜਦੋਂ ਵੀ ਮਿਲਦੇ ਸੀਗੇ ਤਾਂ ਬੜੇ ਪਿਆਰ ਨਾਲ, ਬੜੇ ਖਿੜੇ ਪਿਆਰ ਖਿੜੇ ਮੱਥੇ ਮਿਲਦੇ ਹੁੰਦੇ ਸੀਗੇ। ਸਾਨੂੰ ਇਹ ਯਾਦ ਆ ਕਿ ਜਦੋਂ ਪਹਿਲੀ ਵਾਰ ਉਹਨਾਂ ਦੀ ਇਹ ਬਾਰੇ ਖਬਰ ਛਪੀ ਸੀਗੀ ਤੇ ਉਹਨੂੰ ਬੜਾ ਮਾਮੂਲੀ ਢੰਗ ਜੇ ਨਾਲ ਲੈ ਲਿਆ ਗਿਆ ਸੀਗਾ, ਪਰ ਜਦੋਂ ਜਦੋਂ ਪਤਾ ਲੱਗਾ ਕਿ ਇੰਨੀ ਵੱਡੀ ਹਸਤੀ ਬਣ ਚੁੱਕੇ ਆ ਸਾਡੇ ਪਿੰਡ ਦੇ ਬਜ਼ੁਰਗ, ਤਾਂ ਅਸੀਂ ਬਾਪੂ ਹੀ ਕਹਿੰਦੇ ਹੁੰਦੇ ਸੀਗੇ। ਹੁਣ ਜਿੱਦਣ ਇਹ ਹਾਦਸਾ ਵਾਪਰਿਆ ਤਾਂ ਮੇਰਾ ਪਹਿਲਾ ਫੋਨ ਮੇਰੇ ਚਾਚਾ ਜੀ ਨੂੰ ਗਿਆ, ਕਿਉਂਕਿ ਜਦੋਂ ਹਾਦਸਾ ਹੋਇਆ ਤਾਂ ਜਿਹੜਾ ਬੰਦਾ ਗੱਡੀ ਨਾਲ ਟੱਕਰ ਮਾਰਨ ਵਾਲਾ ਸੀਗਾ ਉਹ ਟੱਕਰ ਮਾਰ ਕੇ ਤਾਂ ਲੰਘ ਗਿਆ ਇੱਥੋਂ, ਪਰ ਸ਼ਾਇਦ ਥੋੜ੍ਹਾ ਜਿਹਾ ਚੱਕ ਲੈਂਦਾ, ਉਹ ਥੋੜ੍ਹੀ ਇਨਸਾਨੀਅਤ ਦਿਖਾ ਦਿੰਦਾ ਤਾਂ ਸ਼ਾਇਦ ਇਹ ਘਟ ਇਹ ਘਟਨਾ ਨਾ ਵਾਪਰਦੀ, ਪਰ ਰੱਬ ਦਾ ਭਾਣਾ ਵੀ ਮੰਨਣਾ ਪੈਂਦਾ। ਪਰ ਇਹ ਸੀਗਾ ਕਿ ਮੌਕੇ 'ਤੇ ਚਾਚਾ ਜੀ ਮੌਜੂਦ ਸੀਗੇ, ਨਾਲ ਇੱਕ ਮੇਰਾ ਦੋਸਤ ਗੁਰਪ੍ਰੀਤ ਮੌਜੂਦ ਸੀਗਾ। ਉਹਨਾਂ ਨੇ ਜਿੰਨੀ ਜਲਦੀ ਹੋਇਆ ਚੱਕ ਕੇ ਲੈ ਕੇ ਗਏ, ਤੇ ਪਰ ਉੱਥੇ ਹਸਪਤਾਲ ਦੇ ਵਿੱਚ ਥੋੜ੍ਹਾ ਸਮਾਂ ਬਿਤਾਇਆ ਉਹਨਾਂ ਨੇ। ਉਦੋਂ ਲੱਗਾ ਵੀ ਹਾਂ ਥੋੜ੍ਹੀ ਆਸ ਬਚ ਗਈ। ਚਾਚਾ ਜੀ ਜਿਵੇਂ ਦੱਸ ਦਿਓ ਕਿ ਇੱਦਾਂ ਬਾਂਹ ਰੱਖਦੇ ਹੁੰਦੇ ਸੀ ਪਿੱਠ ਆਪਣੇ ਗਰਦਨ ਦੇ ਪਿੱਛੇ, ਉੱਦਾਂ ਹੀ ਰੱਖੀ ਤੇ ਚਾਚਾ ਜੀ ਕਹਿੰਦੇ ਲੈ ਵੀ ਬਾਪੂ ਠੀਕ ਆ ਹੁਣ। ਪਰ ਥੋੜ੍ਹੇ ਚਿਰ ਬਾਅਦ ਡਾਕਟਰ ਨੇ ਇਹ ਕਹਿ ਦਿੱਤਾ ਕਿ ਵੀ ਇਹਨਾਂ ਦੀ ਪਲਸ ਰੇਟ ਘੱਟ ਰਹੀ ਹੈ, ਹਾਰਟ ਬੀਟ ਜਿਹੜੀ ਉਹ ਵੀ ਰੁਕ ਰਹੀ ਹੈ ਤੇ ਵੈਂਟੀਲੇਟਰ 'ਤੇ ਪਾ ਦਈਏ।
ਕਹਿੰਦੇ ਜਦੋਂ ਗਏ ਆ ਉਦੋਂ ਤਾਂ ਗੱਲਾਂ ਕਰ ਰਹੇ ਸੀਗੇ, ਜਦੋਂ ਇੱਥੋਂ ਲੈ ਕੇ ਗਏ ਨੇਗੇ ਜ਼ਖਮੀ ਹਾਲਾਤ ਦੇ ਵਿੱਚ।
ਨਹੀਂ, ਉਹ ਦੇਖੋ ਤੁਸੀਂ ਉਹਨਾਂ ਦੀ ਚੜ੍ਹਦੀ ਕਲਾ ਸੀਗੀ, ਜਦੋਂ ਵੀ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਚੜ੍ਹਦੀ ਕਲਾ ਦੇ ਵਿੱਚ ਸੀ। ਇਸ ਉਮਰ ਦੇ ਵਿੱਚ ਵੀ ਬੰਦਾ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ। ਨਾਲੇ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਅੱਜ ਵੀ ਉਹਨਾਂ ਦਾ ਇਹ ਸੀਗਾ ਕਿ ਰੋਟੀ ਖਾ ਕੇ ਤੁਰਨਾ ਹੀ ਹੈ, ਤੇ ਮਹਾਰਾਜ ਦੀ ਕਿਰਪਾ ਜਾਂ ਉਹਨਾਂ ਦੀ ਦੇਖ ਲਓ ਵਡਿਆਈ ਕਿ ਜਦੋਂ ਸਮਾਂ ਹੋਇਆ ਉਦੋਂ ਵੀ ਤੁਰਦੇ ਤੁਰਦੇ ਗਏ ਇਸ ਦੁਨੀਆ ਤੋਂ। ਤਾਂ ਇਸ ਉਮਰ ਦੇ ਵਿੱਚ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਲੋਕ ਜਿਹੜੇ ਆ ਉਹ ਮੰਜੇ 'ਤੇ ਪੈ ਜਾਂਦੇ ਆ, ਪਰ ਅਸੀਂ ਇਹ ਦੇਖ ਰਹੇ ਹਾਂ ਕਿ ਉਹ ਇਸ ਵੇਲੇ ਵੀ ਤੁਰਨਾ ਉਹਨਾਂ ਦਾ ਇਹ ਪੱਕਾ ਹੀ ਸੀਗਾ, ਨਿਯਮ ਸੀਗਾ। ਤੇ ਮੈਂ ਜਿੰਨੀ ਵਾਰ ਵੀ ਚੰਡੀਗੜ੍ਹ ਨੂੰ ਕਿਉਂਕਿ ਜਾਣਾ ਹੁੰਦਾ ਸੀਗਾ ਤਾਂ ਉਹ ਮੈਨੂੰ ਰਾਹ ਦੇ ਵਿੱਚ ਹਮੇਸ਼ਾ ਤੁਰਦੇ ਹੋਏ ਮਿਲਦੇ ਹੁੰਦੇ ਸੀਗੇ, ਤਾਂ ਸਾਨੂੰ ਇਸ ਗੱਲ ਤੋਂ ਬੜੀ ਖੁਸ਼ੀ ਮਿਲਦੀ ਹੁੰਦੀ ਸੀ ਕਿ ਵੀ ਇਸ ਉਮਰ ਦੇ ਵਿੱਚ ਵੀ ਉਹਨਾਂ ਨੇ ਆਪਣੀ ਜਿਹੜੀ ਸਰੀਰਕ ਵਰਜਿਸ਼ ਹੈ ਇੱਕ ਹਿਸਾਬ ਨਾਲ ਜਾਣੀ ਕਿ ਕਸਰਤ ਹੀ ਹੈ, ਤੇ ਤੋਰਾ ਫੇਰਾ ਕਦੇ ਰੋਕਿਆ ਨਹੀਂ ਸੀਗਾ ਉਹਨਾਂ ਨੇ।
ਅੱਛਾ, ਤੁਸੀਂ ਇੱਕ ਜਰਨਲਿਸਟ ਵੀ ਹੋ, ਇੱਕ ਜਰਨਲਿਸਟ ਦੇ ਪੁਆਇੰਟ ਆਫ View ਤੋਂ ਕਿੱਡਾ ਕੁ ਵੱਡਾ ਘਾਟਾ ਦੇਖਦੇ ਹੋ? ਕਿਉਂਕਿ ਪਿੰਡ ਦੇ ਲਈ ਤਾਂ ਇੱਕ ਬਹੁਤ ਵੱਡਾ ਘਾਟਾ ਹੈ, ਦੇਸ਼ ਦੁਨੀਆ ਲਈ ਘਾਟਾ ਹੈ। ਜਰਨਲਿਜ਼ਮ ਦੇ ਵਿੱਚ ਤੁਸੀਂ ਕਾਫੀ ਪ੍ਰੋਫੈਸ਼ਨਲੀ ਕਿਉਂਕਿ ਵਿਚਰਦੇ ਹੋ, ਉਸ ਐਂਗਲ ਤੋਂ ਜੇਕਰ ਦੇਖਿਆ ਜਾਵੇ ਪੰਜਾਬੀਅਤ ਲਈ, ਦੇਸ਼ ਲਈ, ਸਿੱਖ ਜਗਤ ਦੇ ਲਈ ਕਿਵੇਂ ਦੇਖ ਰਹੇ ਹੋ ਇਸ ਘਾਟੇ?
ਦੇਖੋ, ਬਹੁਤ ਘੱਟ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਆਪਣੀ ਦਸਤਾਰ ਦੇ ਲਈ ਇਸ ਤਰੀਕੇ ਨਾਲ ਰਿਪਰੈਜ਼ੈਂਟੇਸ਼ਨ ਕੀਤੀ ਹੈ। ਇਸ ਉਮਰ ਦੇ ਵਿੱਚ ਤਾਂ ਕੋਈ ਵੀ ਨਹੀਂ ਕਰ ਰਿਹਾ ਸੀਗਾ, ਤੇ ਜਿਹੜੇ ਇਸ ਟਾਈਮ ਦੇ ਵਿੱਚ ਉਹਨਾਂ ਨੇ ਦਸਤਾਰ ਨੂੰ ਪਹਿਲੀ ਪਹਿਲ ਦਿੱਤੀ ਹੈਗੀ, ਤਾਂ ਮੈਨੂੰ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਇਸੇ ਕਰਕੇ ਦੇਖੋ ਅੱਜ ਤੁਸੀਂ ਜਿਸ ਵਿਅਕਤੀ ਦੇ ਲਈ ਬਾਹਰਲੀਆਂ ਕੰਟਰੀਆਂ ਦੇ ਪੋਲੀਟੀਸ਼ੀਅਨ ਟਵੀਟ ਕਰ ਰਹੇ ਆ, ਦੇਸ਼ ਦੇ ਪ੍ਰਧਾਨ ਮੰਤਰੀ ਟਵੀਟ ਕਰ ਰਹੇ ਆ, ਦੇਸ਼ ਦੇ ਮੁੱਖ ਮੰਤਰੀ ਟਵੀਟ ਕਰ ਰਹੇ ਆ, ਤੁਸੀਂ ਇਹ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨਾਂ ਨੇ ਕੀ ਕੁਛ ਆਪਣੇ ਇਸ ਸਮੇਂ ਦੇ ਵਿੱਚ ਕੀਤਾ ਹੈਗਾ। ਬਹੁਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿਉਂਕਿ ਜਦੋਂ ਇਹਨਾਂ ਦੀ ਜ਼ਿੰਦਗੀ ਦਾ ਮੋੜਾ ਬਹੁਤ ਅਜੀਬ ਜਿਹੇ ਢੰਗ ਨਾਲ ਹੋਇਆ ਸੀਗਾ। ਇਹਨਾਂ ਦੇ ਜਦੋਂ ਬੇਟੇ ਦੀ ਇੱਕ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀ, ਉਹ ਉਸ ਦਾ ਹੋਕਾ ਲੈ ਗਏ ਸੀ ਇਹ। ਤਾਂ ਪਰਿਵਾਰ ਨੇ ਸੋਚਿਆ ਕਿ ਵੀ ਇਹਨਾਂ ਨੂੰ ਥੋੜ੍ਹਾ ਮਾਨਸਿਕ ਤੌਰ ਤੇ ਥੋੜ੍ਹੀ ਰਾਹਤ ਮਿਲੇ, ਇਹਨਾਂ ਨੂੰ ਵਿਦੇਸ਼ ਭੇਜ ਦਿੱਤਾ ਸੀਗਾ। ਤਾਂ ਉੱਥੇ ਜਾ ਕੇ ਇੱਦਾਂ ਪਾਰਕ ਦੇ ਵਿੱਚ ਜਿਹੜੀ ਸ਼ੁਰੂ ਤੋਂ ਬਣਿਆ ਹੋਇਆ ਸੀ, ਪਾਰਕ ਦੇ ਵਿੱਚ ਗਏ ਤੇ ਉੱਥੇ ਕੋਈ ਇਹਨਾਂ ਨੂੰ ਸਾਥੀ ਮਿਲ ਗਏ। ਉਹਨਾਂ ਨੇ ਦੇਖੋ ਇੱਧਰਲੇ ਪਾਸੇ ਨੂੰ ਤੋਰਾ ਦਿੱਤਾ। ਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਉੱਥੇ ਜਦੋਂ ਮੈਰਾਥਨ ਦੌੜਦੇ ਆ, ਉਹ ਕਹਿੰਦੇ ਵੀ ਤੁਸੀਂ ਸਿਰ ਤੇ ਕੋਈ ਕੱਪੜਾ ਨਹੀਂ ਬੰਨ੍ਹਣਾ। ਤੇ ਇਹ ਕਹਿੰਦੇ ਸੀ ਜੇ ਬੰਨਣ ਦੌੜਨਾ ਹੈਗਾ ਤਾਂ ਕੱਪੜਾ ਬੰਨ੍ਹ ਕੇ ਹੀ, ਦਸਤਾਰ ਬੰਨ੍ਹ ਕੇ ਦੌੜਨਾ ਹੈਗਾ। ਤਾਂ ਜਦੋਂ ਪਹਿਲੀ ਵਾਰ ਦੌੜੇ ਤਾਂ ਬਹੁਤ ਲੋਕ ਹੈਰਾਨ ਹੋ ਗਏ ਸੀ ਵੀ ਇਸ ਉਮਰ ਦੇ ਵਿੱਚ ਇੱਕ ਵਿਅਕਤੀ ਇੰਨੇ ਕਿਲੋਮੀਟਰ, ਕਈ ਘੰਟਿਆਂ ਦਾ ਸਫ਼ਰ ਜਿਹੜਾ ਉਹਨਾਂ ਨੇ ਉਸ ਮੈਰਾਥਨ ਦੇ ਵਿੱਚ ਸਫ਼ਰ ਤੈਅ ਕਰ ਲਿਆ ਸੀ। ਤਾਂ ਉਸ ਤੋਂ ਬਾਅਦ ਜਦ ਫਿਰ ਇਹਨਾਂ ਦੇ ਕੋਚ ਜਿਹੜੇ ਇਹਨਾਂ ਦੇ ਨਾਲ ਜੁੜ ਗਏ, ਉਹਨਾਂ ਨੇ ਫਿਰ ਇਹਨਾਂ ਦਾ ਚੰਗਾ ਸਾਥ ਦਿੱਤਾ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਜਦੋਂ ਜਿਵੇਂ ਤੁਸੀਂ ਪੁੱਛਿਆ ਕਿ ਜਰਨਲਿਸਟ ਤੌਰ ਤੇ ਕਿੰਨਾ ਘਾਟਾ ਹੈਗਾ, ਭਾਜੀ ਮੈਂ ਐਸ ਅੱਜ ਇੱਥੇ ਉਹਨਾਂ ਦੇ ਇੱਕ ਪੱਤਰਕਾਰ ਦੇ ਤੌਰ ਤੇ ਨਹੀਂ ਆਇਆ, ਕਿਉਂਕਿ ਨਹੀਂ ਤਾਂ ਮੇਰੇ ਹੱਥ ਵਿੱਚ ਵੀ ਇੱਦਾਂ ਹੀ ਮਾਈਕ ਹੁੰਦਾ। ਮੈਂ
ਮੈਂ ਮੈਂ ਮੈਂ ਮੈਂ ਮੰਨਦਾ ਤੁਸੀਂ ਪਰਿਵਾਰਕ ਤੌਰ ਤੇ, ਪਰ ਕਿਉਂਕਿ ਤੁਸੀਂ ਭੋਗਲ ਸਾਹਿਬ ਇੱਕ ਪਿੰਡ ਦੇ ਤੌਰ ਤੇ ਵੀ ਸੋਚ ਸਕਦੇ ਹੋ, ਇੱਕ ਜਰਨਲਿਸਟਿਕ ਐਂਗਲ ਦੇ ਤੌਰ ਤੇ ਵੀ ਸੋਚ ਸਕਦੇ ਹੋ, ਮੈਂ ਇਸ ਕਰਕੇ ਉਹ ਸਵਾਲ ਕੀਤਾ ਤੁਹਾਨੂੰ।
ਹਾਂ, ਉਹ ਇਸੇ ਕਰਕੇ ਮੈਂ ਤੁਹਾਨੂੰ ਦੱਸਣ ਲੱਗਾ ਸੀ ਕਿ ਮੈਂ ਮੈਨੂੰ ਹੈ ਨਾ ਅੱਜ ਉਹ ਚੀਜ਼ਾਂ ਸ਼ਾਇਦ ਉਸ ਤਰੀਕੇ ਨਾਲ ਮੈਂ ਦੱਸ ਵੀ ਨਹੀਂ ਸਕੂੰਗਾ, ਪੋਰਟਰੇਟ ਵੀ ਨਹੀਂ ਕਰ ਸਕੂੰਗਾ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਸ਼ਾਇਦ ਇਸ ਤੋਂ ਬਾਅਦ ਕੋਈ ਇੱਦਾਂ ਦੀ ਸ਼ਖਸੀਅਤ ਸਾਡੇ ਪਿੰਡ ਦੇ ਵਿੱਚ ਨਾ ਹੋਵੇ, ਕਿਉਂਕਿ ਦੇਖੋ ਰੱਬ ਕਿਸੇ ਕਿਸੇ ਨੂੰ ਇੱਦਾਂ ਦਾ ਮਾਣ ਬਖਸ਼ਦਾ ਹੈਗਾ। ਤਾਂ ਸੌ ਸਾਲਾਂ ਦੀ ਉਮਰ ਦੇ ਵਿੱਚ ਇੰਨੀਆਂ ਵੱਡੀਆਂ ਪ੍ਰਾਪਤੀਆਂ, ਦੇਖੋ ਮਾੜੀ ਮੋਟੀ ਗੱਲ ਨਹੀਂ, ਕਿੰਨੀਆਂ ਮੈਰਾਥਨ ਦੌੜਦੀਆਂ ਉਹਨਾਂ ਨੇ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ, ਜਦੋਂ ਵੀ ਇੰਡੀਆ ਦੇ ਵਿੱਚ ਵੀ ਕਿਤੇ ਵੀ ਮੈਰਾਥਨ ਹੁੰਦੀ ਸੀ ਤਾਂ ਸਭ ਤੋਂ ਪਹਿਲਾਂ ਸਰਦਾਰ Fauja Singh ਦਾ ਜ਼ਿਕਰ ਹੁੰਦਾ ਸੀਗਾ। ਉਹਨਾਂ ਦੇ ਨਾਲ ਉਹਨਾਂ ਦੇ ਛੋਟੇ ਬੇਟੇ ਨਾਲ ਮੇਰੇ ਚਾਚਾ ਜੀ, ਇਹਨਾਂ ਦੀ ਇੱਕ ਟੀਮ ਪੱਕਾ ਜਾਂਦੀ ਹੁੰਦੀ ਸੀ। ਉਹਨਾਂ ਨੇ ਵੀ ਦਸਤਾਰਾਂ ਸਜਾਈਆਂ ਹੁੰਦੀਆਂ ਸੀ। ਜਿੱਥੇ ਵੀ ਜਾਂਦਾ ਸੀ ਇਹਨਾਂ ਨੂੰ ਫਸਟ ਕਲਾਸ ਹੋਟਲਾਂ ਦੇ ਵਿੱਚ ਰੱਖਿਆ ਜਾਂਦਾ ਸੀ। ਯਾਨੀ ਕਿ ਰਿਸਪੈਕਟ ਦੇਖੋ ਤੁਸੀਂ ਕਿਸ ਪੱਧਰ ਦੀ ਹੁੰਦੀ ਸੀ। ਜਿਹਨੂੰ ਜੇ ਇੰਡੀਆ ਦੇ ਵਿੱਚ ਕਿਤੇ ਮੈਰਾਥਨ ਦਾ ਜ਼ਿਕਰ ਹੋ ਰਿਹਾ ਸੀਗਾ ਨਾ, ਤਾਂ ਉੱਥੇ ਫਿਰ ਸਰਦਾਰ Fauja Singh ਦਾ ਜ਼ਿਕਰ ਹੋਣਾ ਲਾਜ਼ਮ ਹੁੰਦਾ ਸੀਗਾ, ਕਿਉਂਕਿ ਇਹਨਾਂ ਦੀ ਉੱਥੇ ਜਾ ਕੇ ਇੱਕ ਸ਼ਮੂਲੀਅਤ ਜਿਹੜੀ ਸੀ ਉਸ ਇਵੈਂਟ ਨੂੰ ਇੰਨਾ ਵੱਡਾ ਕਰ ਦਿੰਦੇ ਸੀ। ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਹਨਾਂ ਦਾ ਔਰਾ ਸੀਗਾ।
ਕਿਉਂਕਿ ਮੇਰੇ ਯਾਦ ਹੈ ਜਦੋਂ ਗਵਰਨਰ ਪੰਜਾਬ ਦੇ ਵੱਲੋਂ ਖੁਦ ਅਪਰੋਚ ਕੀਤੀ ਗਈ ਸੀ ਕਿ ਮੈਂ ਨਸ਼ਿਆਂ ਦੇ ਖਿਲਾਫ ਇੱਕ ਯਾਤਰਾ ਸ਼ੁਰੂ ਕਰਨੀ ਚਾਹੁੰਦਾ, ਮੈਂ ਰਿਕੁਐਸਟ ਕਰ ਰਿਹਾ ਕਿ ਤੁਸੀਂ ਉਸ ਯਾਤਰਾ ਦਾ ਹਿੱਸਾ ਬਣੋ। ਜਦੋਂ ਇੱਕ ਕਹਿ ਲਈਏ ਕਿ ਸਟੇਟ ਦੇ ਗਵਰਨਰ ਕਿਸੇ ਵਿਅਕਤੀ ਨੂੰ ਰਿਕੁਐਸਟ ਕਰਨ ਤਾਂ ਮਾਇਨੇ ਤੁਸੀਂ ਆਪਣੇ ਆਪ 'ਚ ਸਮਝ ਸਕਦੇ ਹੋ।
ਜੀ ਬਿਲਕੁਲ, ਤੁਸੀਂ ਦੇਖੋ ਜਿਵੇਂ ਤੁਸੀਂ ਪੁੱਛ ਪੁੱਛ ਰਹੇ ਸੀਗੇ ਕਿ ਪੱਤਰਕਾਰੀ ਦੇ ਤੌਰ ਤੇ ਜਿਸ ਚੈਨਲ ਨੂੰ ਇੰਟਰਨੈਸ਼ਨਲ ਮੀਡੀਆ ਕਵਰ ਕਰ ਰਿਹਾ, ਜਿਸ ਚੈਨਲ ਨੂੰ ਬੀ ਬੀ ਸੀ ਕਵਰ ਕਰ ਰਿਹਾ, ਜਾਂ ਬਾਹਰਲੇ ਜਿੰਨੇ ਵੀ ਵੱਡੇ ਨੈਸ਼ਨਲ ਸੀ ਐਨ ਐਨ ਵਰਗੇ ਚੈਨਲ ਕਵਰ ਕਰ ਰਹੇ ਆ, ਤੁਸੀਂ ਉਸ ਉਸ ਚੀਜ਼ ਤੋਂ ਔਰਾ ਪਤਾ ਕਰ ਸਕਦੇ ਹੋ ਵਿਅਕਤੀ ਦਾ, ਉਸ ਚੀਜ਼ ਤੋਂ ਉਹਨਾਂ ਦਾ ਲੈਵਲ ਪਤਾ ਕਰ ਸਕਦੇ ਹੋ। ਤਾਂ ਉਸ ਹਿਸਾਬ ਦੇ ਨਾਲ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਜੇ ਗਵਰਨਰ ਸਾਹਿਬ ਆਪ ਅਪਰੋਚ ਕਰ ਰਹੇ ਕਿਸੇ ਵਿਅਕਤੀ ਨੂੰ, ਤਾਂ ਉੱਥੋਂ ਪਤਾ ਲੱਗਦਾ ਕਿ ਉਹ ਕਿੱਡੀ ਵੱਡੀ ਸ਼ਖਸੀਅਤ ਬਣ ਚੁੱਕੇ ਸੀ। ਹਾਲਾਂਕਿ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਸਾਂਝੀ ਕਰਦਾ, ਜਦੋਂ ਪਹਿਲਾਂ ਪਹਿਲਾਂ ਉਹ ਇੰਗਲੈਂਡ ਤੋਂ ਵਾਪਸ ਆਏ ਨਾ, ਉਦੋਂ ਪਹਿਲੀ ਮੁਲਾਕਾਤ ਜਿਹੜੀ ਮੇਰੀ ਸੀ, ਉਹ ਮੈਂ ਉਹਨਾਂ ਨੂੰ ਵੈਸੇ ਉਦੋਂ ਉਹਨਾਂ ਦੀ ਚੰਗੀ ਹੋਸ਼ ਹੈਗੀ ਸੀਗੀ, ਹੌਲੀ ਹੌਲੀ ਉਹਨਾਂ ਦੀ ਯਾਦਾਸ਼ਤ ਘਟਦੀ ਜਾ ਰਹੀ ਸੀ ਉਮਰ ਦੇ ਹਿਸਾਬ ਨਾਲ। ਤੇ ਉਦੋਂ ਉਹਨਾਂ ਨੇ ਇੱਕ ਗੱਲ ਮੈਨੂੰ ਜ਼ਰੂਰ ਕਹੀ ਸੀ, ਕਹਿੰਦੇ ਕਿ ਜਦੋਂ ਅਸੀਂ ਵਿਦੇਸ਼ ਦੀ ਗੱਲ ਕਰਦੇ ਆ ਨਾ, ਉੱਥੇ ਲੋਕ ਜਾਣੀ ਕਿ ਜਦੋਂ ਉਤਰਦੇ ਸੀਗੇ ਤਾਂ ਬਹੁਤ ਮਾਣ ਮਹਿਸੂਸ ਕਰਦੇ ਸੀ, ਉਦੋਂ ਲੋਕ ਆਣ ਕੇ ਸੈਲਫੀਆਂ ਕਰਾਉਂਦੇ ਸੀ। ਇੰਡੀਆ ਦੇ ਵਿੱਚ ਹਲੇ ਉਹਨਾਂ ਨੂੰ ਕਹਿੰਦੇ ਕਿ ਲੋਕ ਕਈ ਵੇਲੇ ਕਹਿ ਨਹੀਂ ਦਿੰਦੇ ਆਪਾਂ ਘਰ ਦੇ ਬੰਦਾ ਹੋਵੇ ਤਾਂ ਉਹ ਉਸ
ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਜਿਹੜੀ ਗੱਲ
ਉਸ ਤਰੀਕੇ ਨਾਲ ਉਹ ਇੰਨਾ ਪਿਆਰ ਨਹੀਂ ਮਿਲਦਾ ਸੀਗਾ। ਪਰ ਸਾਡੇ ਲਈ ਪਹਿਲੇ ਦਿਨ ਤੋਂ ਹੀ ਜਦੋਂ ਅਸੀਂ ਜਦੋਂ ਅਸੀਂ ਹੋਸ਼ ਸੰਭਾਲੀ ਆ, ਉਦੋਂ ਤੋਂ ਹੀ ਅਸੀਂ ਇਹਨਾਂ ਨੂੰ ਲਗਾਤਾਰ ਅਸੀਂ ਦੇਖਦੇ ਆ ਰਹੇ ਹਾਂ, ਉਦੋਂ ਤੋਂ ਹੀ ਸਾਡੀ ਰਿਸਪੈਕਟ ਇੱਦਾਂ ਹੀ ਸੀਗੀ। ਹੁਣ ਮੇਰਾ ਮੈਂ ਤੁਹਾਨੂੰ ਦੱਸ ਰਿਹਾ ਜਿਵੇਂ ਕਿ ਮੈਂ ਜਦੋਂ ਵੀ ਗੱਡੀ ਲੈ ਕੇ ਲੰਘਦਾ ਸੀਗਾ ਤਾਂ ਮੇਰਾ ਇਹ ਪਹਿਲਾਂ ਹੀ ਕੰਮ ਹੁੰਦਾ ਸੀਗਾ, ਮੈਂ ਗੱਡੀ ਦੂਰੋਂ ਹੀ ਦੇਖ ਕੇ ਰੋਕ ਲੈਂਦਾ ਹੁੰਦਾ ਸੀ, ਵੀ ਉਹਨਾਂ ਨੇ ਪੁੱਛਣਾ ਕਿੱਦਾਂ ਹਾਲ ਚਾਲ। ਤੇ ਜਿਹੜਾ ਲਾਸਟ ਟਾਈਮ ਮੇਰੀ ਕਨਵਰਸੇਸ਼ਨ ਹੋਈ ਆ, ਮੈਂ ਤੁਹਾਨੂੰ ਦੱਸ ਚੁੱਕਿਆ ਕਿ ਮੈਂ ਤਾਂ ਇਹੀ ਪੁੱਛਿਆ ਸੀ ਵੀ ਸਿਹਤ ਕਿੱਦਾਂ ਤੁਹਾਡੀ, ਉਹ ਉਹਨਾਂ ਦਾ ਪਹਿਲਾ ਲਫ਼ਜ਼ ਇਹ ਸੀ, ਪੁੱਤ ਹੁਣ ਤੈਨੂੰ ਪਤਾ ਹੀ ਆ ਅਗਲੀ ਵਾਰ ਮਿਲਣਾ ਕਿ ਨਹੀਂ ਮਿਲਣਾ। ਤੇ ਉਹ ਬੜੇ ਭਾਵੁਕ ਪਲ ਸੀਗੇ ਮੇਰੇ ਲਈ। ਮੈਨੂੰ ਲੱਗਦਾ ਕਿ ਇਹ ਸਾਡੇ ਲਈ ਤਾਂ ਰੱਬ ਵਰਗੇ ਸੀਗੇ ਜਿਹੜੇ ਹੁਣ ਚਲੇ ਗਏ ਸਭ।
ਉਹ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਵੀ ਨੇ, ਉਹਨਾਂ ਦੇ ਪਿੰਡ ਦੇ ਵੀ ਨੇ। ਤੁਸੀਂ ਇਹ ਜਿਹੜੀ ਇਹ ਤਸਵੀਰ ਹੈ ਇਸ ਪਾਸੇ ਥੋੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫੌਜਾ ਸਿੰਘ ਉਹ ਹੱਸਦੇ ਹੋਏ ਚਿਹਰੇ ਜਿਨ੍ਹਾਂ ਨੇ ਕਹਿ ਲਈਏ ਕਿ ਇਸ ਦੇਸ਼ ਨੂੰ, ਇਸ ਦੁਨੀਆ ਨੂੰ ਨਵਾਂ ਮੁਕਾਮ ਦਿੱਤਾ, ਨਵੀਂ ਕਹਿ ਲਈਏ ਕਿ ਇਸ ਪਿੰਡ ਨੂੰ ਜਗ੍ਹਾ ਦਿੱਤੀ, ਤਾਂ ਉਹ ਜਿਹੜੇ ਸ਼ਖਸੀਅਤ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ। ਸਤਿ ਸ਼੍ਰੀ ਅਕਾਲ ਜੀ। ਸਰਦਾਰ ਫੌਜਾ ਸਿੰਘ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤਾਂ ਆਪਣੇ ਆਪ ਹੀ ਰੇਸ ਦਿਮਾਗ ਦੇ ਵਿੱਚ ਆ ਜਾਂਦੀ ਆ, ਆਪਣੇ ਆਪ ਹੀ ਇੱਕ ਦੌੜਦਾ ਹੋਇਆ ਸਿੱਖ ਚਿਹਰਾ ਸਾਡੇ ਦਿਮਾਗ ਦੇ ਵਿੱਚ ਆ ਜਾਂਦੇ ਨੇ। ਕੋਈ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਹੋਣਗੀਆਂ, ਗੱਲਾਂ ਉਹਨਾਂ ਦੇ ਨਾਲ ਜੁੜੀਆਂ ਹੋਣਗੀਆਂ।
ਯਾਦਾਂ ਤਾਂ ਯਾਦਾਂ ਤਾਂ ਬਹੁਤ ਜੁੜੀਆਂ ਜੀ। ਜਦੋਂ ਵੀ ਉਹ ਕਿਤੇ ਜਾਂਦੇ ਸੀਗੇ, ਮੈਂ ਤਕਰੀਬਨ ਤਕਰੀਬਨ ਨਾਲ ਹੀ ਹੁੰਦਾ ਸੀਗਾ ਹੈਂ। ਫਿਰ ਜਿਸ ਦਿਨ ਉਹਨਾਂ ਦੀ ਡੈਥ ਹੋਈ ਆ, ਉੱਦਣ ਵੀ ਕੁਦਰਤੀ ਮੈਂ ਲੁਧਿਆਣੇ ਤੋਂ ਆ ਰਿਹਾ ਸੀਗਾ ਅਤੇ ਸਭ ਤੋਂ ਪਹਿਲਾਂ ਮੈਂ ਹੀ ਉਹਨਾਂ ਚੁੱਕ ਕੇ ਹੋਸਪਿਟਲ ਲੈ ਕੇ ਗਿਆ।
ਤੇ ਉਦੋਂ ਸਿਹਤਾਂ ਕਿਵੇਂ, ਤੁਸੀਂ ਉਹਨਾਂ ਨੂੰ ਚੱਕ ਕੇ ਹਸਪਤਾਲ ਲੈ ਕੇ ਗਏ ਸੀਗੇ?
ਹਾਂਜੀ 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 ਮੈਂ ਹੀ ਲੈ ਕੇ ਗਿਆ। ਕੁਦਰਤੀ ਮੈਂ ਲੁਧਿਆਣੇ ਤੋਂ ਆ ਰਿਹਾ ਸੀਗਾ, ਜਦ ਇੱਥੇ ਪਹੁੰਚਿਆ ਤਾਂ ਦੇਖਿਆ ਵੀ ਬਾਬੇ ਹੁਣੀ ਇੱਥੇ ਪਏ ਆ। ਉਸੇ ਵੇਲੇ ਗੱਡੀ ਘੁਮਾ ਕੇ ਉਹਨਾਂ ਨੂੰ ਮੈਂ ਵਿੱਚ ਪਾ ਕੇ, ਬਾਅਦ ਵਿੱਚ ਗੱਡੀ 'ਚ ਪਾ ਕੇ ਫੇਰ ਘਰਦਿਆਂ ਨੂੰ ਇਨਫੋਰਮ ਕੀਤਾ ਵੀ ਆ ਜਾਓ, ਜਲਦੀ ਆ ਜਾਓ ਹੋਸਪਿਟਲ।
ਪਤਾ ਲੱਗਿਆ ਕਹਿੰਦੇ ਜਾਂਦੇ ਹੋਏ ਗੱਲਾਂ ਬਾਤਾਂ ਵੀ ਕਰਦੇ ਗਏ ਆ ਤੁਹਾਡੇ ਨਾਲ।
ਨਹੀਂ, ਗੱਲਾਂ ਬਾਤਾਂ ਤਾਂ ਨਹੀਂ ਕੁਛ ਇੰਨਾ, ਉੱਦਾਂ ਉਹਨਾਂ ਨੂੰ ਦਰਦ ਜਿੱਦਾਂ ਹੋ ਰਹੀ ਸੀਗੀ, ਹਾਏ ਹਾਏ, ਬਹੁਤ ਸੱਟਾਂ ਬਹੁਤ ਲੱਗੀਆਂ ਸੀਗੀਆਂ। ਸੱਟਾਂ ਉਹਨਾਂ ਦੀਆਂ ਪਸਲੀਆਂ ਵੀ ਜਿੱਦਾਂ ਟੁੱਟ ਗਈਆਂ ਸੀਗੀਆਂ ਹੈਂ। ਫਿਰ ਉਹਨਾਂ ਦੇ ਸਿਰ 'ਤੇ ਵੀ ਸੱਟ ਸੀ, ਬਾਂਹ 'ਤੇ, ਲੱਤ 'ਤੇ, ਬਹੁਤ ਜਾਣੀ ਬੁਰੀ ਤਰ੍ਹਾਂ। ਸੱਤ ਅੱਠ ਫੁੱਟ ਉੱ- ਉੱਤੋਂ ਜਿੱਦਾਂ ਅ, ਦੱਸਣ ਵਾਲੇ ਦੱਸਦੇ ਵੀ ਸੱਤ ਅੱਠ ਫੁੱਟ ਜਦੋਂ ਗੱਡੀ ਨੇ ਹਿੱਟ ਕੀਤਾ ਤਾਂ ਉੱਪਰ ਉੱਭਰ ਕੇ ਮਗਰ ਡਿੱਗਿਆ।
ਇਹੋ ਜਿਹੀ ਸ਼ਖਸੀਅਤ ਦੇ ਨਾਲ ਰਹਿਣਾ ਬੜੇ ਮਾਣ ਵਾਲੀ ਗੱਲ ਹੁੰਦੀ ਹੈ।
ਬੜੇ ਮਾਣ ਵਾਲੀ ਗੱਲ ਜੀ ਮੇਰੇ ਨਾਲ ਤਾਂ।
ਤੁਸੀਂ ਜਦੋਂ ਵੀ ਕੋਈ ਰੇਸ ਹੁੰਦੀ ਸੀਗੀ ਤੁਸੀਂ ਨਾਲ ਹੁੰਦੇ ਸੀਗੇ, ਤੁਸੀਂ ਨਾਲ ਹੁੰਦੇ ਸੀ, ਜਾਂ ਮੈਂ ਕਹੂੰਗਾ ਕਿ ਫੌਜਾ ਸਿੰਘ ਜੀ ਦੇ ਨਾਲ ਤੁਸੀਂ ਹੁੰਦੇ ਸੀਗੇ।
ਹਾਂਜੀ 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 ਮੈਂ ਹਾਂ ਹਾਂਜੀ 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 ਅਸੀਂ ਫੌਜਾ ਸਿੰਘ ਦੇ ਨਾਲ ਹੁੰਦੇ ਸੀਗੇ ਜੀ। ਉਹ ਹਨਾ ਬਹੁਤ ਗੱਲਾਂ ਗੱਲਾਂ ਬਾਤਾਂ ਤਾਂ
ਤੇ ਗੱਲਾਂ ਬਾਤਾਂ ਬਾਪੂ ਜੀ ਦੀਆਂ ਕੋਈ ਯਾਦ ਹੋਣਗੀਆਂ, ਕੋਈ ਸੁਨੇਹਾ ਦੇ ਕੇ ਜਾਂਦੇ ਹੋਣਗੇ, ਕਿਉਂਕਿ ਅੱਜ ਕੱਲ੍ਹ ਦੇਖੀਏ ਸਾਡੀ ਉਮਰ ਦੇ ਨੌਜਵਾਨ ਮੈਂ ਕਹਿੰਦਾ ਸੌ ਮੀਟਰ ਚੱਲ ਕੇ ਕਹਿੰਦੇ ਆ ਕੋਈ ਦੇਖ ਲਓ ਥੱਕ ਗਏ, ਤੇ ਬਜ਼ੁਰਗ ਇੱਕ ਸੌ ਚੌਦਾਂ ਸਾਲ ਦੀ ਉਮਰ 'ਚ ਵੀ ਨਹੀਂ ਰੁਕੇ।
ਉਹ ਤਾਂ ਇੱਕ ਵਾਰੀ ਇੱਦਾਂ ਇਹ ਇੱਕ ਵਾਰੀ ਇੱਦਾਂ ਹੀ ਚੰਡੀਗੜ੍ਹ ਸੀਗੇ ਤੇ ਉੱਥੇ ਪੱਤਰਕਾਰ ਉਹਨਾਂ ਨੂੰ ਪੁੱਛਦਾ, ਬਾਬਾ ਜੀ ਤੁਸੀਂ ਤੁਰ ਸਕਦੇ ਆ ਸੱਤ ਅੱਠ ਕਿਲੋਮੀਟਰ? ਉਦੋਂ ਉਹਨਾਂ ਨੂੰ ਕਹਿੰਦਾ, ਇੰਨੇ ਕੁ ਤਾਂ ਮੈਂ ਜਾ ਕੇ ਜੇ ਸਟਾਰਟ ਹੁੰਨਾ, ਦੌੜਨ ਵਾਲੀ ਗੱਲ ਤਾਂ ਬਾਅਦ ਵਿੱਚ ਆ, ਇੰਨੇ ਤਾਂ ਜਾ ਕੇ ਮੈਂ ਤੁਰ ਕੇ ਸਟਾਰਟ ਹੁੰਨਾ।
ਪੁਰਾਣੇ ਇੰਜਨ ਕਹਿੰਦੇ ਹੁੰਦੇ ਗਰਮ ਇੰਨੇ ਟਾਈਮ 'ਚ ਹੁੰਦਾ।
ਹਾਂਜੀ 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 ਹਾਂਜੀ।
ਜਿਸ ਤਰੀਕੇ ਦੇ ਨਾਲ ਅਸੀਂ ਕਹੀਏ ਕਿ ਰੇਸ ਦੀ ਸ਼ੁਰੂਆਤ ਹੈ, ਕਿਉਂਕਿ ਲਗਭਗ ਉਨਾਨਵੇਂ ਸਾਲ ਦੀ ਏਜ ਤੋਂ ਬਾਅਦ ਪ੍ਰੋਫੈਸ਼ਨਲੀ ਇੱਕ ਤਰੀਕੇ ਦੇ ਨਾਲ ਸ਼ੁਰੂ ਕਰਦੇ। ਕੀ ਉਸ ਤੋਂ ਪਹਿਲਾਂ ਵੀ ਬਾਪੂ ਜੀ ਵੀ ਤੁਰਨ ਫਿਰਨ ਦਾ ਸ਼ੌਂਕ ਸੀ ਜਾਂ ਰੇਸ ਦਾ ਸ਼ੌਂਕ ਫਿਰ ਕਿਵੇਂ ਪੈਦਾ ਹੁੰਦਾ?
ਤੁਰਨਾ ਤੁਰਨਾ ਫਿਰਨ ਦਾ ਤਾਂ ਸ਼ੌਂਕ ਜਿੱਦਾਂ ਉਹਨਾਂ ਨੂੰ ਸ਼ੁਰੂ ਤੋਂ ਹੀ ਸੀਗਾ, ਜਿੱਦਾਂ ਘਰ ਉਹ ਬੈਠ ਨਹੀਂ ਸੀ ਸਕਦੇ। ਹੁਣ ਵੀ ਆ ਉਹ ਇੱਥੇ ਘਰ ਬੈਠ ਕੇ ਨਹੀਂ ਸੀ ਖੁਸ਼। ਜਦੋਂ ਵੀ ਆਉਣਾ, ਮੇਰਾ ਖਿਆਲ ਤਕਰੀਬਨ ਅੱਠ ਦਸ ਕਿਲੋਮੀਟਰ ਡੇਲੀ ਘੁੰਮਦੇ ਹੀ ਰਹਿੰਦੇ ਸੀਗੇ, ਘਰ ਨਹੀਂ ਸੀ ਬੈਠ ਸਕਦੇ।
ਪਰਿਵਾਰ ਦੇ ਵਿੱਚੋਂ ਕੋਈ ਹੋਰ ਵਿਅਕਤੀ ਹੈ ਜਿਹੜਾ ਇਸ ਚੀਜ਼ ਨੂੰ ਫਿਰ ਅੱਗੇ ਤੋਰਨ ਦੀ ਸੋਚ ਰਿਹਾ ਜਾਂ ਘੱਟੋ ਘੱਟ ਬਾਪੂ ਜੀ ਦੀਆਂ ਪੈੜਾਂ ਤੇ ਚੱਲ ਕੇ ਰੇਸ ਦੀ ਸੋਚ ਰਿਹਾ ਹੋਵੇ?
ਇੱਥੇ ਤਾਂ ਨਹੀਂ, ਮ- ਅ, ਇੰਗਲੈਂਡ ਦੇ ਵਿੱਚ ਉਹਨਾਂ ਦਾ ਬੇ- ਬੇਟਾ ਜੋ ਹੈਗਾ, ਉਹ ਕਈ ਮੈਰਾਥਨ ਵਿੱਚ ਉਹ ਵੀ ਉਹਨੇ ਵੀ ਭਾਗ ਲਿਆ। ਹਾਂਜੀ
ਤਾਂ ਅੱਜ ਜੇ ਇੱਕ ਆਖਰੀ ਸੁਨੇਹਾ Fauja Singh ਜੀ ਵੱਲੋਂ ਲਗਵਾਉਣਾ ਹੋਵੇ ਤਾਂ ਨੌਜਵਾਨਾਂ ਦੇ ਲਈ, ਸਾਡੇ ਪੰਜਾਬ ਦੇ ਲਈ ਕੀ ਰਹੇਗਾ? ਕਿਉਂਕਿ ਮੈਂ ਦੇਖ ਰਿਹਾ ਸੀ Fauja Singh ਆਖਰੀ ਸਮੇਂ ਦੇ ਉੱਪਰ ਜਿਹੜਾ ਇੱਕ ਹੁੰਦਾ ਨਾ ਪ੍ਰੋਫੈਸ਼ਨਲੀ ਛੱਡ ਕੇ ਇੱਕ ਐਨ ਜੀ ਓ ਦੇ ਲਈ ਦੌੜਨਾ ਸ਼ੁਰੂ ਕੀਤਾ ਸੀ, ਕਿਸੇ ਨੂੰ ਕੋਈ ਜ਼ਰੂਰਤ ਹੈ, ਕੋਈ ਫੰਡ ਰੇਜ਼ ਕਰਨਾ, ਕੋਈ ਚੀਜ਼ ਦੇ ਖਿਲਾਫ ਜਾਂ ਨਸ਼ਾ ਦੇ ਖਿਲਾਫ ਜਿਵੇਂ ਯਾਤਰਾ ਸੀ ਉਹਨਾਂ ਦੀ।
ਹਾਂਜੀ ਹਾਂਜੀ ਉੱਥੇ ਹਾਂ ਉੱਥੇ ਵੀ ਹਾਂਜੀ, ਉੱਥੇ ਵੀ ਇੰਗਲੈਂਡ ਵਿੱਚ ਵੀ ਜਿੰਨਾ ਚਿਰ ਦੌੜੇ ਆ, ਉਹ ਚੈਰਿਟੀ ਵਾਸਤੇ ਦੌੜੇ ਆ। ਆਪਣੇ ਪੱਲੇ ਤਾਂ ਉਹਨੇ ਕੁਛ ਨਹੀਂ ਰੱਖਿਆ, ਇੱਥੇ ਘਰ ਦੇ ਵਾਸਤੇ ਕੋਈ ਵੀ ਪੈਸਾ ਨਹੀਂ। ਉਹਨਾਂ ਦੀ ਜੇਬ ਦੇ ਵਿੱਚ ਹੁਣ ਵੀ ਜਦੋਂ ਸਾਨੂੰ ਉਹ ਹਸਪਤਾਲ ਤੋਂ ਉਹਨਾਂ ਦਾ ਬਟੂਆ ਦਿੱਤਾ, ਉਹਨਾਂ 'ਚ ਇੱਕ ਸੌ ਪੰਜਾਹ ਰੁਪਈਏ ਸੀ। ਹਾਂ, ਤੇ ਆਪਣੇ ਕੋਲ ਪੈਸਾ ਨਹੀਂ ਸੀ ਰੱਖਦੇ ਤੇ ਇੱਦਾਂ ਲੋੜਵੰਦ ਦੀ ਸੇਵਾ ਵੀ ਕਰਦੇ ਸੀਗੇ।
ਤਾਂ ਇਹ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਇਸ ਪਾਸੇ ਬਣੀ ਇੱਕ ਵਾਰ ਤਸਵੀਰ ਫਿਰ ਤੋਂ ਉਸ ਪਾਸੇ ਦੀ ਦਿਖਾ ਦੀ, ਕਿਉਂਕਿ ਬਹੁਤ ਸਾਰੇ ਲੋਕ ਘਰ ਬੈਠੇ ਹੁੰਦੇ ਨੇਗੇ ਔਰ ਘਰੇ ਬੈਠ ਕੇ ਜਿਹੜੇ ਕਹਿ ਲਈਏ ਕਿ ਇਸ ਤੱਕ ਨਹੀਂ ਪਹੁੰਚ ਸਕਦੇ ਜਗ੍ਹਾ ਤੱਕ, ਤਾਂ ਜ਼ੀ ਪੰਜਾਬ ਦੇ ਜ਼ਰੀਏ ਜਿਹੜੇ ਤਮਾਮ ਉਹ ਲੋਕ ਨੇ ਉਹਨਾਂ ਨੂੰ ਉਸ ਪਵਿੱਤਰ ਰੂਹ ਕਹਿ ਸਕਦੇ ਹਾਂ, ਤਾਂ ਉਹਨਾਂ ਦੇ ਜਿਹੜੇ ਦਰਸ਼ਨ ਨੇ ਉਹ ਕਰਵਾ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ।
ਲੋਕਾਂ ਦੇ ਲਈ Fauja Singh ਜੀ ਨੇ, ਪਰ ਤੁਹਾਡੇ ਲਈ ਇੱਕ ਪਿਤਾ ਨੇ। ਤਾਂ ਇੱਕ ਪਿਤਾ ਦੇ ਤੁਰ ਜਾਣ ਦਾ ਦੁੱਖ ਸ਼ਾਇਦ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਦੁੱਖ ਹੁੰਦਾ ਹੈ, ਪਰ ਦੇਸ਼, ਦੁਨੀਆ, ਅੱਜ ਪੂਰਾ ਵਰਲਡ ਉਹਨਾਂ ਨੂੰ ਯਾਦ ਕਰ ਰਿਹਾ ਹੈਗਾ। ਤੁਸੀਂ ਇੱਕ ਪਿਤਾ ਦੇ ਤੌਰ ਤੇ ਕਿਵੇਂ ਯਾਦ ਕਰ ਰਹੇ ਹੋ? ਬੋਲ ਪਓ ਜੀ, ਬੋਲ ਪਓ, ਕੁਛ ਵੀ ਬੋਲ।
ਠੀਕ ਹੈ।
ਤੁਹਾਡੇ ਤੁਹਾਡੇ ਕੀ ਲੱਗਦੇ ਸੀ?
ਮੇਰੇ ਨਾਨਾ ਜੀ ਲੱਗਦੇ ਸੀ ਜੀ।
ਤੁਹਾਡੇ ਨਾਨਾ ਹੀ ਲੱਗਦੇ ਸੀ।
ਹਾਂਜੀ ਹਾਂਜੀ।
ਕਿਵੇਂ ਦੇਖਦੇ ਹੋ, ਕਿਉਂਕਿ ਬਚਪਨ ਤੋਂ ਖੇਡੇ ਹੋਵੋਗੇ, ਬਚਪਨ ਦੀਆਂ ਯਾਦਾਂ ਉਹਨਾਂ ਨਾਲ ਜੁੜੀਆਂ ਹੋਣਗੀਆਂ।
ਹਾਂਜੀ ਹਾਂਜੀ, ਅਸੀਂ ਤਾਂ ਬਹੁਤ ਮਿੱਠੀਆਂ ਯਾਦਾਂ ਜੀ, ਖੇਡ ਮਜ਼ਾਕ ਕਰ ਲਿਆ। ਇਹੀ ਉਹਨਾਂ ਦਾ ਹਮੇਸ਼ਾ ਸਾਨੂੰ ਕਹਿੰਦੇ ਸੀਗੇ, ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ, ਸਾਰਿਆਂ ਨੂੰ ਹੱਸ ਕੇ ਬੁਲਾਓ, ਕਿਸੇ ਨਾਲ ਈਰਖਾ ਨਹੀਂ। ਇਹੀ ਉਹਨਾਂ ਨੇ ਸਿਖਾਇਆ, ਇਹੀ ਉਹਨਾਂ ਦਾ ਮੈਸੇਜ ਦਿੰਦੇ ਅਸੀਂ ਵੀ।
ਜਿਸ ਤਰੀਕੇ ਦੇ ਨਾਲ ਅੱਜ ਦੀ ਮੈਂ ਜਵਾਨੀ ਦੀ ਗੱਲ ਕਰ ਰਿਹਾ, ਅਸੀਂ ਵੀ ਉਹਨੂੰ ਆਪਣੇ ਵਿੱਚ ਇਨਕਲੂਡ ਕਰ ਰਹੇ ਹਾਂਗੇ ਕਿ ਥੋੜ੍ਹਾ ਜਿਹਾ ਅਸੀਂ ਚੱਲਦੇ ਹਾਂ ਤੇ ਥੱਕ ਜਾਂਦੇ ਹਾਂ, ਪਰ ਇੱਕ Fauja Singh ਸੀਗੇ ਜਿਹੜੇ ਇੱਕ ਸੌ ਚੌਦਾਂ ਸਾਲ ਦੀ ਉਮਰ 'ਚ ਵੀ ਕਹਿੰਦੇ ਸੀ ਰੁਕਣਾ ਨਹੀਂ ਹੈ।
ਬਿਲਕੁਲ, ਤੁਸੀਂ ਦੇਖ ਲਓ, ਮੈਂ ਵੀ ਹੁਣ ਯੰਗ ਆ, ਮੈਂ ਵੀ ਉਹਨਾਂ ਨਾਲ ਕੀਪ ਅਪ ਨਹੀਂ ਕਰ ਸਕਦਾ ਜਿੰਨਾ ਉਹ ਤੁਰਦੇ ਸੀਗੇ। ਰੋਜ਼ ਦੀ ਵੀਹ ਪੱਚੀ ਕਿਲੋਮੀਟਰ ਸੈਰ ਰੋਜ਼ ਦੀ ਬਿਨ ਨਾਗੇ, ਇਹ ਇੱਕ ਕਰਿਸ਼ਮਾ ਹੀ ਸੀਗਾ। ਈਵਨ ਕਿ ਜਦੋਂ ਬਾਹਰ ਜਾਂਦੇ ਸੀਗੇ ਨਾ ਕੈਨੇਡਾ, ਅਮਰੀਕਾ ਕੰਟਰੀ ਦੇ ਵਿੱਚ, ਉੱਥੇ ਜੇ ਸਨੋ ਪਈ ਹੋਵੇ, ਅੰਦਰ ਘਰ ਦੇ ਅੰਦਰ ਉਹਨਾਂ ਚੱਕਰ ਲਾਈ, ਉਹਨਾਂ ਨੇ ਪੈਂਡਾ ਮਿਣਿਆ ਹੁੰਦਾ ਸੀ, ਉਹ ਮੀਲ 'ਚ ਮਿਣਦੇ ਸੀ ਕਿ ਪਹਿਲੋਂ ਟਾਈਮਾਂ 'ਚ ਮੀਲ ਚੱਲਦੇ ਹੁੰਦੇ ਸੀ। ਉਹਨੂੰ ਪਤਾ ਸੀ ਇੰਨੇ ਸਟੈਪਸ 'ਤੇ ਇੱਕ ਮੀਲ ਹੋ ਜਾਂਦਾ। ਉਹਨਾਂ ਨੇ ਉਨੇ ਕੁ ਮੀਲ ਘੱਟ ਤੋਂ ਘੱਟ ਤੁਰਨਾ ਹੀ ਜਿੰਨੇ ਉਹਨਾਂ ਨੇ ਪੈਂਡਾ ਰੱਖਿਆ ਹੁੰਦਾ ਸੀ। ਇਸੇ ਕਰਕੇ ਹੀ ਉਹ ਇੰਨੀ ਉਮਰ ਤਾਈਂ ਇੰਨੇ ਦੂਰ ਦਰਾਜ਼ ਤਾਈਂ ਪਹੁੰਚੇ ਆ, ਤਾਂ ਹੀ ਉਹ ਵਾਹਿਗੁਰੂ ਦੀ ਮਿਹਰ ਆ।
ਕੋਈ ਯਾਦ ਉਹਨਾਂ ਨਾਲ ਜੁੜੀ ਹੋਵੇ, ਕੋਈ ਗੱਲ ਯਾਦ ਹੋਵੇ, ਕੋਈ ਜਿਹੜੀ ਕਦੇ ਉਹਨਾਂ ਨੇ ਕੋਈ ਤੁਹਾਨੂੰ ਕਹੀ ਹੋਵੇ, ਸੁਣਾਈ ਹੋਵੇ, ਕਿਉਂਕਿ ਨੌਜਵਾਨਾਂ ਦੇ ਲਈ ਅਜਿਹੇ ਲੋਕ ਇੱਕ ਸੁਨੇਹੇ ਬਹੁਤ ਦਿੰਦੇ ਨੇ।
ਉਹਨਾਂ ਦੀ ਯਾਦ ਵਧੀਆ, ਮਿੱਠੀਆਂ ਹੀ ਯਾਦਾਂ ਉਹਨਾਂ ਦੀਆਂ। ਉਹ ਬਸ ਹੱਸ ਖੇਡ ਕੇ ਬੁਲਾਉਂਦੇ ਸੀਗੇ, ਮਜ਼ਾਕ ਮਜ਼ਾਕੀਏ ਬਹੁਤ ਸੀਗੇ। ਉਹ ਥੋੜ੍ਹੇ ਜਿਹੇ ਛੇੜ ਦੇਣਾ ਉਹਨਾਂ ਨੇ, ਮਤਲਬ ਕਿ ਇੱਦਾਂ ਗੁੱਸਾ ਤਾਂ ਕਦੀ ਨਹੀਂ ਅਸੀਂ ਕਰ ਸਕਦੇ, ਨਾ ਕੋਈ ਉਹਨਾਂ ਨੇ ਕੀਤਾ ਹੀ ਸੁਣਿਆ ਆ। ਬਸ ਇਹੀ ਹੈ ਯਾਦ ਉਹਨਾਂ ਦੀ, ਅਸੀਂ ਇਹੀ ਕਹਿੰਦੇ ਚਾਹੁੰਦੇ ਹਾਂ।
ਇੱਕ ਚੀਜ਼ ਕਹਿੰਦੇ ਕਹਿੰਦੇ ਕਿਸੇ ਵੀ ਵਿਅਕਤੀ ਦੀ ਸ਼ਖਸੀਅਤ ਦਾ ਜੇ ਪਤਾ ਕਰਨਾ ਨਾ, ਉਸ ਦੇ ਜਨਾਜ਼ੇ ਦੇ ਉੱਪਰ ਕਹਿੰਦੇ ਜਾ ਕੇ ਦੇਖ ਲਓ। ਅੱਜ ਜਾਣਾ ਇਨਸਾਨ ਨੇ ਹਰ ਨੇ ਇਸ ਜਗ੍ਹਾ ਤੋਂ, ਪਰ ਅੱਜ ਜਦੋਂ ਫੌਜਾ ਸਿੰਘ ਜੀ ਆਪਣੀ ਆਖਰੀ ਰੇਸ ਲਈ ਜਾ ਰਹੇ ਹੈ ਤਾਂ ਉਹਨਾਂ ਦੇ ਜਨਾਜ਼ੇ ਦੇ ਵਿੱਚ ਕਹਿ ਲਈਏ ਪੰਜਾਬ ਦੇ ਗਵਰਨਰ, ਪੰਜਾਬ ਦੇ ਮੁੱਖ ਮੰਤਰੀ ਜਦੋਂ ਪਹੁੰਚੇ ਹੋਣ, ਤਾਂ ਉਸ ਸ਼ਖਸੀਅਤ ਦਾ ਅੰਦਾਜ਼ਾ ਅਸੀਂ ਲਾ ਸਕਦੇ ਹਾਂ ਕਿ ਇੱਕ ਆਮ ਪਿੰਡ ਤੋਂ ਇੱਥੋਂ ਤੱਕ ਦਾ ਜਿਹੜਾ ਉਹਨਾਂ ਦਾ ਸਫ਼ਰ।
ਤੇ ਪਹੁੰਚ ਇਹੀ ਤਾਂ ਉਹਨਾਂ ਦੀ ਕਮਾਈ ਹੈ, ਇੰਨੇ ਲੋਕੀਆਂ ਨੇ ਉਹਨਾਂ ਨੂੰ ਪਿਆਰ ਕੀਤਾ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਇਹੀ ਉਹਨਾਂ ਨੇ, ਤਾਂਹੀਓ ਕਰਕੇ ਤਾਂ ਸਾਰੇ ਆਪਣੇ ਪੰਜਾਬ ਦੇ ਯੂਥ ਜਾਂ ਯੰਗ ਜੋ ਵੀ ਆ, ਉਹਨਾਂ ਨੂੰ ਇੰਨਾ ਪਿਆਰ ਕਰ, ਈਵਨ ਇੰਡੀਆ ਦਾ, ਪੂਰੇ ਦੁਨੀਆ ਦੇ ਉਹਨਾਂ ਨੂੰ ਇੱਦਾਂ ਯਾਦ ਕਰਦੇ ਆ, ਅਤੇ ਇਹੀ ਆ ਉਹਨਾਂ ਦਾ ਅਸੀਂ ਮੰਨਦੇ।
ਤਾਂ ਉਹਨਾਂ ਦੇ ਬੇਟੇ ਨੇ ਜਿਹੜੇ ਉਹ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਤੁਹਾਡਾ ਕੀ ਪੂਰਾ ਨਾਮ ਹੈ?
ਹਾਂ ਹਾਂਜੀ ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਇਧਰ ਕੀ ਨਾਮ ਹੈ ਜੀ ਪੂਰਾ? ਹਰਵਿੰਦਰ ਜੀ, ਇੱਕ ਪਿਤਾ ਦੇ ਤੌਰ ਤੇ ਕਿਵੇਂ ਦੇਖਦੇ ਹੋ ਫੌਜਾ ਸਿੰਘ ਨੂੰ ਔਰ ਇੱਕ ਦੌੜਾਕ ਦੇ ਤੌਰ ਤੇ ਫੌਜਾ ਸਿੰਘ ਨੂੰ ਕਿਵੇਂ ਦੇਖੋ?
ਉਹ ਮੈਂ ਕੀ ਦੇਖਣਾ ਜੀ, ਤੁਸੀਂ ਵੀ ਦੇਖਦੇ, ਸਾਰੀ ਦੁਨੀਆ ਦੇਖਦੀ ਆ ਜੀ। ਉਹ ਉਹਨਾਂ ਦਾ ਬੰਦਾ ਕਿਤੇ ਐਵੇਂ ਤਾਂ ਨਹੀਂ ਜੰਮ ਪੈਣਾ, ਹਨਾ, ਲੈਜੈਂਡ ਬੰਦਾ। ਤੇ ਬਾਕੀ ਜਿੱਦਾਂ ਸਾਡਾ ਪਿਤਾ ਸੀ, ਉਹ ਤਾਂ ਸਾਡੇ ਲਈ ਤਾਂ ਚਲੋ ਸਾਡਾ ਬਾਪ ਹੀ ਸੀ। ਹੱਲੇ ਬਾਹਰਲਿਆਂ ਲਈ ਤਾਂ ਬਹੁਤ ਜ਼ਿਆਦਾ ਮਤਲਬ ਕਿਤੇ ਜਾਈਦਾ ਸੀ ਨਾ, ਤੇ ਬਾਕੀ ਘਾਟਾ ਤਾਂ ਘਰਦਿਆਂ ਨੂੰ ਜ਼ਿਆਦਾ ਪੈਂਦਾ ਹੁੰਦਾ।
ਪਰ ਅਜਿਹੇ ਵਿਅਕਤੀ ਕਹਿੰਦੇ ਨੇ ਕਿ ਸਦੀਆਂ ਬਾਅਦ ਜੰਮਦੇ ਨੇ, ਜਦੋਂ ਸਦੀਆਂ ਦਾ ਘਾਟਾ ਅਸੀਂ ਸਹਿ ਕੇ ਜਾਈਏ ਜਾਂ ਕਹੀਏ ਕਿ ਸਦੀਆਂ ਬਾਅਦ ਅਜਿਹਾ ਵਿਅਕਤੀ ਆਵੇ ਜਿਹੜਾ ਇੱਕ ਸਦੀ ਭੁਗਤ ਕੇ ਗਿਆ ਘੱਟੋ ਘੱਟ।
ਉਹ ਤਾਂ ਜੀ ਹਜੇ ਵੀ ਨਹੀਂ ਦਸ ਬਾਰਾਂ ਸਾਲ ਜਾਣ ਵਾਲੇ ਸੀ ਕਿਤੇ, ਕੋਈ ਗੋਲੀ ਨਹੀਂ, ਕੋਈ ਦਵਾਈ ਨਹੀਂ, ਕੋਈ ਸਿਰ ਨਹੀਂ ਕਦੀ ਦੁਖਿਆ। ਉਹ ਤਾਂ ਰੱਬ ਟਾਈਮ ਜਦੋਂ ਆਉਂਦਾ, ਰੱਬ ਉਹ ਕਦੇ ਮੌਤ ਹੀ ਖਿੱਚ ਕੇ ਲੈ ਗਈ ਉਹਨਾਂ ਨੂੰ। ਉਹ ਤਾਂ ਸਾਨੂੰ ਤਿੰਨ ਘੰਟੇ ਮੈਂ ਉੱਥੇ ਸੀ ਜਲਾਂ ਹਸਪੀਟਲ ਲੈ ਕੇ ਆਇਆ, ਡਾਕਟਰ ਵੀ ਕਹਿੰਦੇ ਕੋਈ ਐਸੀ ਗੱਲ ਨਹੀਂ ਗੀ, ਉਹ ਬਈ ਸਿਰ ਤੇ ਕਲੋਟਿੰਗ ਆ ਉਹਨਾਂ ਦੇ, ਹਨਾ, ਵੀ ਆਪਾਂ ਦੋ ਤਿੰਨ ਦਿਨ ਆਈ ਸੀ ਯੂ 'ਚ ਰੱਖਾਂਗੇ ਤਾਂ ਠੀਕ ਹੋ ਜਾਣਾ।
ਜੀ ਰੋਹਿਤ ਜੀ, ਲਗਾਤਾਰ ਆਪਣੀ ਗੱਲਬਾਤ ਜਾਰੀ ਰੱਖੋ।